ਸਤਿਨਾਮ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਨਾਲ ਜੋ ਗੁਰਬਾਣੀ ਦੀ ਸ਼ਬਦ ਦੀ ਵਿਚਾਰ ਕਰਨ ਜਾਣੇ, ਜੋ ਪਾਵਨ ਸ਼ਬਦ ਬਾਬਾ ਨਾਮਦੇਵ ਜੀ ਭਗਤ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ, ਜਿਹਦੇ 'ਚ ਸਿਮਰਨ ਦੀ ਵਡਿਆਈ, ਨੀਵੀਂ ਜਾਤ ਵਾਲਾ ਵੀ ਨਾਮ ਜਪ ਕੇ ਦੁਨੀਆ ਦੇ ਡਰ ਭੈ ਤੋਂ ਮੁਕਤ ਹੋ ਜਾਂਦਾ ਹੈ ਤੇ ਮੌਤ ਦਾ ਭੈ ਖਤਮ ਹੋ ਜਾਂਦਾ ਹੈ। ਉਸਦੀ ਜਿਹੜੀ ਬੁੱਧ ਹੈ, ਆਤਮਾ ਨਿਰਮਲ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ ਤੇ ਸਦਾ ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ। ਉਸਦੀ ਪ੍ਰਭੂ ਦੀ ਯਾਦ ਵਿੱਚ, ਉਸਦੇ ਨਾਮ ਦੇ ਮਸਤੀ ਦੇ ਵਿੱਚ ਆਪਣਾ ਜੀਵਨ ਜਿਉਂਦਾ, ਅਟਲ ਹੋ ਜਾਂਦਾ ਹੈ। ਬਾਬਾ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਆਸਾ ਮਨ ਮੇਰੋ ਗੱਜ ਜਿਹਬਾ ਮੇਰੀ ਕਾਤੀ। ਜਿਹੜਾ ਮੇਰਾ ਮਨ ਹੈ, ਉਹ ਕਹਿਣ ਲੱਗੇ ਕੱਪੜਾ ਮਿਣਨ ਵਾਲਾ ਜਿਹੜਾ ਗੱਜ ਹੈ ਉਹ ਬਣ ਗਿਆ। ਕਹਿਣ ਲੱਗੇ ਜਿਹਬਾ ਮੇਰੀ ਕਾਤੀ, ਜੀਭ ਮੇਰੀ ਹੈ ਜਿਹੜੀ ਉਹ ਕੈਂਚੀ ਦਾ ਕੰਮ ਕਰ ਰਹੀ ਹੈ। ਮੱਪ ਮੱਪ ਕਾਟੂੰ ਜਮ ਕੀ ਫਾਸੀ, ਤੇ ਮੱਪ ਮੱਪ ਕੇ, ਭਾਵ ਕਿ ਮੈਂ ਪਰਮਾਤਮਾ ਦਾ ਨਾਮ ਜਪ ਜਪ ਕੇ, ਪਰਮਾਤਮਾ ਦਾ ਨਾਮ ਜਪ ਜਪ ਕੇ ਆਪਣੀ ਜਮਾਂ ਰੂਪੀ ਫਾਸੀ ਨੂੰ ਕੱਟ ਰਿਹਾ ਹਾਂ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਕਹਾਂ ਕਰੂ ਜਾਤੀ ਕਹਾਂ ਕਰੂ ਪਾਤੀ, RAM ਕੋ ਨਾਮ ਜਪੂੰ ਦਿਨ ਰਾਤੀ। ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਹੁਣ ਮੈਨੂੰ ਕਿਸੇ ਵੀ ਨੀਵੀਂ ਉੱਚੀ ਜਾਤ ਦਾ, ਕੋਈ ਗੋਤ ਜਾਤ ਦੀ ਪਰਵਾਹ ਨਹੀਂ ਰਹੀ, ਕਿਉਂਕਿ ਮੈਂ ਦਿਨ ਰਾਤ ਪਰਮਾਤਮਾ ਦਾ ਸਿਮਰਨ ਕਰ ਰਿਹਾ ਹਾਂ। ਮੈਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਖੜ੍ਹਾ ਹਾਂ, ਮੈਨੂੰ ਕੋਈ ਜਾਤ ਪਾਤ ਨਹੀਂ। ਆਪਾਂ ਦੇਖਦੇ ਹਾਂ ਕਈ ਵਾਰੀ ਕੋਈ ਸੰਤ ਮਹਾਤਮਾ, ਕੋਈ ਉੱਚੀ ਬੰਦਗੀ ਵਾਲਾ ਜੀਵ, ਜਿਹੜਾ ਕੋਈ ਮਨੁੱਖ ਜਦੋਂ ਉਹਦੇ ਚਰਨਾਂ 'ਚ ਆ ਕੇ ਦੁਨੀਆ ਝੁਕਦੀ ਹੈ, ਕੋਈ ਇਹ ਥੋੜ੍ਹਾ ਹੀ ਦੇਖਦੇ ਨੇ ਵੀ ਇਹ ਸੰਤ ਦੀ ਜਾਤ ਕੀ ਹੈ, ਇਹਦਾ ਗੋਤ ਕੀ ਹੈ। ਅਗਲਾ ਕਹਿੰਦਾ ਵੀ ਝੋਲੀ ਭਰੋ। ਜਿਵੇਂ ਬਾਬੇ ਰਵਿਦਾਸ ਜੀ ਦੇ ਚਰਨਾਂ 'ਚ ਰਾਜੇ ਵੱਡੇ ਵੱਡੇ ਆ ਝੁਕਦੇ ਸੀ, ਬਾਬਾ ਨਾਮਦੇਵ ਜੀ ਦੇ ਚਰਨਾਂ 'ਚ ਵੱਡੇ ਵੱਡੇ ਪੰਡਤ, ਵੱਡੇ ਵੱਡੇ ਰਾਜੇ ਆ ਝੁਕਦੇ ਸੀ। ਉੱਥੇ ਜਾਤ ਗੋਤ ਸਭ ਪਿੱਛੇ ਰਹਿ ਜਾਂਦੀ ਹੈ। ਜਦੋਂ ਬੰਦਾ ਰੱਬ ਦਾ ਰੂਪ ਹੋ ਜਾਂਦਾ, ਫਿਰ ਰੱਬ ਦਾ ਹੀ ਦਰਸ਼ਨ ਉਹਦੇ ਵਿੱਚੋਂ ਹੁੰਦਾ ਹੈ।
ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਰਾਮ ਕੋ ਨਾਮ ਜਪੂੰ ਦਿਨ ਰਾਤੀ, ਮੈਂ 24 ਘੰਟੇ ਪ੍ਰਮਾਤਮਾ ਦਾ ਨਾਮ ਜਪਦਾ ਰਹਿੰਦਾ ਹਾਂ, ਉਸ ਪਰਮੇਸ਼ਰ ਦਾ, ਬੀਠਲ ਦਾ ਸਿਮਰਨ ਕਰਦਾ ਰਹਿੰਦਾ ਹਾਂ। ਰੰਗਨ ਰਾਂਗੂ ਸੀਵਨ ਸੀਵੂ, RAM ਨਾਮ ਬਿਨ ਘਰੀ ਨਾ ਜੀਵੂ। ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ ਜਿਹੜਾ ਮੇਰਾ ਇਹ ਸਰੀਰ ਹੈ, ਇਸ ਸਰੀਰ ਦੇ ਵਿੱਚ ਮੈਂ ਕਹਿਣ ਲੱਗੇ ਔਰ ਇਸ ਨੂੰ ਇੱਕ ਮੈਂ ਮਿੱਟੀ ਦੀ ਤਰ੍ਹਾਂ ਬਣਾਇਆ ਹੈ ਕਿ ਸਰੀਰ ਮੇਰਾ ਮਿੱਟੀ ਹੈ ਤੇ ਮੈਂ ਇਹਦੇ ਵਿੱਚ ਨਾਮ ਦਾ ਰੰਗ ਚਾੜਿਆ ਹੈ। ਇਸ ਸਰੀਰ ਦੇ ਵਿੱਚ ਨਾਮ ਦਾ ਰੰਗ ਚੜ੍ਹਿਆ, ਮੇਰੀ ਆਤਮਾ ਨੂੰ, ਮੇਰੇ ਸਰੀਰ ਨੂੰ ਨਾਮ ਦਾ ਰੰਗ ਚੜ੍ਹ ਗਿਆ ਤੇ ਪ੍ਰਭੂ ਦੀ ਨਾਮ ਦੇ ਨਾਲ ਮੈਂ ਆਪਣੀ ਆਤਮਾ ਨੂੰ ਸਿਉਂ ਦਿੱਤਾ ਹੈ। ਸੀਵਨ ਸੀਵੂ, ਨਾਮ ਦੇ ਨਾਲ ਮੈਂ ਆਪਣੀ ਆਤਮਾ ਨੂੰ ਸਿਉਂ ਦਿੱਤਾ ਤੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮੈਂ ਇੱਕ ਘੜੀ ਵੀ ਨਹੀਂ ਰਹਿ ਸਕਦਾ। ਭਾਵ ਕਿ ਇਹ ਨਹੀਂ ਹੈ ਵੀ ਮੈਂ ਨਾਮ ਤੋਂ ਬਿਨਾਂ ਇੱਕ ਪਲ ਵੀ ਨਹੀਂ ਰਹਿ ਸਕਦਾ। ਔਰ ਬਖਸ਼ਿਸ਼ ਕਰਦੇ ਹਨ। ਭਗਤ ਕਰੂੰ ਹਰ ਕੇ ਗੁਣ ਗਾਵੂੰ, ਆਠ ਪਹਿਰ ਆਪਣਾ ਖਸਮ ਧਿਆਵੂੰ। ਮੈਂ ਭਗਤੀ ਕਰਦਾ ਉਸ ਪਰਮਾਤਮਾ ਦੇ ਨਾਮ ਦੀ, ਉਸ ਮਾਲਕ ਦੇ ਨਾਮ ਦੀ ਬੰਦਗੀ ਕਰਦਾ, ਉਹਦੇ ਗੁਣਾਂ ਨੂੰ ਗਾ ਰਿਹਾ ਹਾਂ, ਉਹਦੇ ਗੁਣਾਂ ਨੂੰ ਚੇਤੇ ਕਰ ਰਿਹਾ। ਆਪਾਂ ਕਹਿੰਦੇ ਜੀ ਵਾਹਿਗੁਰੂ, ਵੀ ਵਾਹ ਦਾ ਮਤਲਬ ਹੁੰਦਾ ਵੀ ਜਿਵੇਂ ਆਪਾਂ ਕਿਸੇ ਨੂੰ ਕਹਿ ਦਿੰਦੇ ਵਾਹ ਬਾਈ ਬਹੁਤ ਤਕੜਾ ਕੰਮ ਕੀਤਾ ਤੂੰ। ਆਪਾਂ ਉਸ ਦੇ ਗੁਣਾਂ ਨੂੰ ਯਾਦ ਕਰਕੇ, ਆਪਣੇ ਗੁਰੂ ਦੇ ਗੁਣਾਂ ਨੂੰ ਯਾਦ ਕਰਕੇ, ਪਰਮੇਸ਼ਰ ਦੀ ਬਰਕਤ ਨੂੰ ਯਾਦ ਕਰਕੇ, ਉਹਦੀ ਕਾਇਨਾਤ ਨੂੰ ਯਾਦ ਕਰਕੇ। ਇੱਥੋਂ ਤੱਕ ਵਿਦਵਾਨ ਕਹਿੰਦੇ ਆ, ਕਹਿੰਦੇ ਜਦੋਂ ਤੂੰ ਤੜਕੇ ਉੱਠ ਕੇ ਨਹਾ ਧੋ ਕੇ ਸ਼ੀਸ਼ੇ ਮੂਹਰੇ ਖੜਦਾ ਨਾ, ਉਦੋਂ ਆਪਣੀ ਸ਼ਕਲ ਵੇਖ ਕੇ ਵੀ ਤੇਰੇ ਮੂੰਹ ਚੋਂ ਵਾਹ ਗੁਰੂ ਨਿਕਲ ਸਕਦਾ ਹੈ ਕਿ ਵਾਹ ਤੂੰ ਪਰਮਾਤਮਾ ਧੰਨ ਹੈ। ਕਿਉਂ? ਕਿਉਂਕਿ ਤੂੰ ਇੰਨੀ ਦੁਨੀਆ ਰਚੀ ਹੈ, ਇੰਨੇ ਮਨੁੱਖ ਬਣਾਏ ਨੇ, ਪਰ ਕਿੱਡਾ ਵੱਡਾ ਤੂੰ ਚਿੱਤਰਕਾਰ ਹੈ ਕਿ ਮੇਰੇ ਵਰਗਾ ਹੋਰ ਕੋਈ ਨਹੀਂ ਬਣਾਇਆ। ਤੇ ਉਹ ਵਾਹ ਨਿਕਲਦੀ ਹੈ, ਨਹੀਂ ਤੇ ਦੇਖੋ ਨੱਕ ਬੁੱਲ ਕਿੰਨੀ ਕੁ ਇਹ ਮਤਲਬ 4 ਇੰਚ ਦਾ ਸਾਰਾ ਕੰਮ ਹੈ, ਪਰ ਦੇਖੋ ਤੁਸੀਂ ਕਿ ਨਾ ਕਿਸੇ ਦਾ ਮੂੰਹ ਰਲਣ ਦਿੰਦਾ, ਸ਼ਕਲ ਰਲਣ ਦਿੰਦਾ, ਨਾ ਕਿਸੇ ਦੀ ਅਕਲ ਰਲਣ ਦਿੰਦਾ। ਫਿਰ ਉਸ ਨੂੰ ਬੰਦਾ ਵਾਹ ਕਹਿ ਸਕਦਾ ਕਿ ਤੂੰ ਵਾਹ ਧੰਨ ਹੈ ਤੂੰ ਵੀ ਇੰਨੀ ਦੁਨੀਆ ਰਚੀ, ਇੰਨੇ ਬੰਦੇ ਬਣਾਏ, ਕਿਸੇ ਦੀ ਸ਼ਕਲ ਹੀ ਨਹੀਂ ਰਲਣ ਦਿੱਤੀ ਕਿਸੇ ਦੀ। ਸੋ ਇਸ ਕਰਕੇ ਗੁਰੂ ਜੀ ਕਿਰਪਾ ਕਰਦੇ ਨੇ, ਭਗਤ ਨਾਮ ਜੀ ਬਖਸ਼ਿਸ਼ ਕਰਦੇ ਨੇ।
ਕਿ ਪਰਮਾਤਮਾ ਤੂੰ ਧੰਨ ਹੈ ਕਿ ਤੇਰਾ ਨਾਮ ਜਪਦੇ ਹਾਂ, ਭਗਤ ਤੇਰੀ ਭਗਤੀ ਕਰਦੇ ਹਾਂ, ਅੱਠੇ ਪਹਿਰ ਤੇਰਾ ਨਾਮ ਜਪਦੇ ਹਾਂ। ਜਿਵੇਂ ਸਿੱਖ ਨੂੰ, ਅੰਮ੍ਰਿਤਧਾਰੀ ਨੂੰ ਹਦਾਇਤ ਹੈ ਕਿ ਭਾਈ ਪਹਿਰ ਰਾਤ ਰਹਿੰਦੀ ਜਾਗਣਾ, ਇਸ਼ਨਾਨ ਕਰਨਾ। ਜੇ ਹੁਣ ਗੁਰੂ ਵਾਲੇ ਵੀ ਬਣ ਗਏ, ਅੰਮ੍ਰਿਤ ਵੇਲਾ ਸਾਂਭਿਆ ਨਹੀਂ, ਕੋਈ ਨਿਤਨੇਮ ਨਹੀਂ ਕੀਤਾ, ਕੋਈ ਨਾਮ ਨਹੀਂ ਜਪਿਆ, ਫਿਰ ਉਸ ਦੇ ਵਿੱਚ ਬਰਕਤ ਓਨੀ ਕੁ ਆਏਗੀ ਜਿੰਨਾ ਕੁ ਭਜਨ ਕਰਦਾ। ਸੋ 3 ਵਜੇ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ ਦੇ ਨਾਮ ਦੇ ਵਿੱਚ ਜੁੜ ਕੇ ਨਿਤਨੇਮ ਕਰਕੇ ਪੰਜ ਬਾਣੀਆਂ ਦਾ ਸੰਗਤ ਵਿੱਚ ਜੁੜੇ, ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰੇ। ਸੋ ਇਹੀ ਗੱਲ ਅੱਜ ਬਾਬਾ ਨਾਮਦੇਵ ਜੀ ਬਖਸ਼ਿਸ਼ ਕਰ ਰਹੇ ਨੇ। ਸੋਨੇ ਕੀ ਸੂਈ, ਸੋਨੇ ਦੀ ਸੂਈ ਭਾਵ ਗੁਰੂ ਦਾ ਸ਼ਬਦ, ਪਰਮਾਤਮਾ ਨੇ ਜੋ ਮੈਨੂੰ ਸ਼ਬਦ ਦਿੱਤਾ, ਬਖਸ਼ਿਸ਼ ਕੀਤਾ, ਉਹ ਸ਼ਬਦ ਰੂਪੇ ਕਾ ਧਾਗਾ, ਤੇ ਉਹ ਧਾਗਾ ਕਾਹਦਾ ਪਾਇਆ? ਸੋਨੇ ਦੀ ਸੂਈ ਦੇ ਵਿੱਚ ਚਾਂਦੀ ਦਾ ਧਾਗਾ ਪਾ ਦਿੱਤਾ, ਭਾਵ ਕਿ ਪਰਮਾਤਮਾ ਦੇ ਨਾਮ ਦੀ ਬਰਕਤ। ਮੇਰੀ ਜਿਹੜੀ ਸੁਰਤ ਹੈ ਉਹ ਨਾਮ ਦੇ ਨਾਲ ਮੈਂ ਸਿਉਂ ਰਿਹਾ ਹਾਂ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਤੇ ਨਾਮਦੇਵ ਦਾ ਜਿਹੜਾ ਚਿੱਤ ਹੈ, ਜਿਹੜਾ ਆਤਮਾ, ਉਹ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ ਤੇ ਨਾਮਦੇਵ ਉਸ ਪਰਮਾਤਮਾ ਦੀ ਬੰਦਗੀ ਕਰ ਰਿਹਾ ਹੈ, ਨਾਮ ਦੀ ਕਮਾਈ ਕਰ ਰਿਹਾ ਹੈ। ਸੋ ਆਪਾਂ ਨੂੰ ਵੀ ਇਸ ਪਾਵਨ ਸ਼ਬਦ ਤੋਂ ਇਹ ਸੋਝੀ ਮਿਲਦੀ ਹੈ ਕਿ ਬਾਬਾ ਨਾਮਦੇਵ ਜੀ ਨੇ, ਭਗਤ ਨਾਮਦੇਵ ਜੀ ਨੇ ਪਰਮਾਤਮਾ ਦੇ ਨਾਮ ਦੀ ਕਮਾਈ ਕੀਤੀ, ਸਿਮਰਨ ਕੀਤਾ। ਆਪਾਂ ਵੀ ਇਸ ਸ਼ਬਦ ਤੋਂ ਨਾਮ ਦੀ ਵਾਲੇ ਪਾਸੇ ਤੁਰੀਏ, ਨਾਮ ਦੀ ਕਮਾਈ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਵਿਚਾਰਾਂ ਤੋਂ ਤਮਾਮ ਭੁੱਲਾਂ ਹੋ ਜਾਂਦੀਆਂ, ਅਣਜਾਣ ਬੱਚਾ ਹੋਣ ਕਰਕੇ ਖਿਮਾ ਕਰ ਦਿਓ। ਅੱਗੇ ਵਾਸਤੇ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ, ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।